ਹਾਂਜੀ, ਹਾਂਜੀ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੰਮ੍ਰਿਤ ਵੇਲਾ ਹੋ ਗਿਆ ਤੇ ਸਵੇਰ ਦੇ ਵੱਜ ਗਿਆ 4 ਤੇ ਆਪਾਂ ਨਹਾਈ ਧੋਈ ਕਰਕੇ ਤੇ ਆ ਗਈ ਆਪਣੇ ਵਾਸਤੇ ਚਾਹ। ਚਾਹ ਗਰਮਾ ਗਰਮ ਪੀ ਕੇ ਆ ਗਿਆ ਆਨੰਦ। ਚਾਵਾਂ ਸ਼ਾਵਾਂ ਪੀਣ ਤੋਂ ਬਾਅਦ ਆਪਾਂ ਬੰਨ੍ਹਣ ਲੱਗੇ ਪੱਗ। ਪੱਗ ਦਾ ਲੜ ਰਹਿ ਗਿਆ ਵੱਡਾ ਤੇ ਹੁਣ ਆਪਾਂ ਕੀ ਕਰੀਏ? ਲਓ ਜੀ, ਪੱਗ ਬੰਨ੍ਹ ਕੇ ਵੇਖੋ ਜੀ, ਕਰੋ ਚੈੱਕ। ਤਿਆਰ ਸ਼ਿਆਰ ਹੋ ਕੇ ਕੱਚੇ ਰਾਹਾਂ ਤੋਂ ਹੋ ਕੇ ਆਪਾਂ ਪਹੁੰਚ ਗਏ ਹਾਂ ਜੀ। ਇੱਧਰ ਫੌਜੀ ਦੇ ਮੁੰਡੇ ਨੇ ਵੀ ਬਾਟ ਕੱਢ ਰੱਖੇ ਆ, ਕਹਿ ਰਿਹਾ ਹਮ ਕਿਸੀ ਸੇ ਕਮ ਨਹੀਂ। ਲਓ ਜੀ, ਬਿਠਾ ਕੇ ਸੰਗਤਾਂ ਨੂੰ ਤੇ ਲਾਣੇਦਾਰਨੀ ਨੂੰ ਸਾਹਮਣੇ ਸੀਟ ਤੇ ਬਹਾ ਕੇ ਤੇ ਚੱਲੀਏ ਸਰਪੰਚ ਸਾਹਿਬ। ਚੱਲ। ਲਓ ਜੀ, ਚਾਲੇ ਪਾਤੇ ਆ ਜੀ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਤੇ ਹੁਣ ਆਪਾਂ ਸਿੱਧੇ ਸਰਹੰਦ ਫਤਿਹਗੜ੍ਹ ਸਾਹਿਬ। ਵਾਹਿਗੁਰੂ ਯਾਤਰਾ ਸਫਲ ਕਰੇ। ਆਪਾਂ ਪਹੁੰਚ ਗਏ ਆਂ ਮੰਨਤ ਹਵੇਲੀ, ਚਾਹ ਪਾਣੀ ਛਕ ਛਕਾ ਕੇ ਹੁਣ ਚਾਲੇ ਪਾਵਾਂਗੇ। ਲਓ ਜੀ, ਪੰਜਾਬ ਸ਼ਹੀਦਾਂ ਦੀ ਧਰਤੀ ਤੇ ਪਹੁੰਚ ਗਏ ਆਂ ਤੇ ਪ੍ਰਣਾਮ ਕਰਦੇ ਆਂ। ਦੀਵਾਨ ਟੋਡਰ ਮੱਲ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਤੇ ਆਪਾਂ ਉਸਦੀ ਯਾਦਗਾਰ ਵਿੱਚ ਬਣੇ ਗੇਟ ਨੂੰ ਪਾਰ ਕੀਤਾ। ਲੰਗਰ, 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 ਲੰਗਰ। ਹਾਂਜੀ ਸੰਗਤੋ, ਛਕਣਾ ਲੰਗਰ?
ਇੱਕ ਖੱਚਰ ਦੇ ਉੱਤੇ
ਲਓ ਜੀ, ਸੰਗਤਾਂ ਟੁੱਟ ਕੇ ਪੈ ਗਈਆਂ ਲੰਗਰ ਨੂੰ। ਚਲੋ ਜੀ, ਪ੍ਰਸ਼ਾਦ ਆ, ਛਕੋ, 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 ਗੁਰੂ ਦਾ ਲੰਗਰ, ਕੁਫੀ ਦਾ ਲੰਗਰ। ਆਪਾਂ ਗਏ ਆ ਪਹੁੰਚ, ਦਰਸ਼ਨ ਕਰੋ ਸੰਗਤਾਂ ਦੇ। ਚਰਨ ਗੰਗਾ ਦੇ ਵਿੱਚ ਚਰਨ ਧੋ ਕੇ ਸਾਫ਼ ਕਰਕੇ ਆਪਾਂ ਸਰੋਵਰ ਸਾਹਿਬ ਦੇ ਪਹੁੰਚ ਗਏ ਆ ਤੇ ਦਰਸ਼ਨ ਕਰੋ ਸੰਗਤਾਂ ਦੇ। ਅੱਜ ਆ 22 ਤਰੀਕ, ਆਪਾਂ 4-5 ਦਿਨ ਪਹਿਲੋਂ ਹੀ ਆ ਗਏ ਆ ਕਿਉਂਕਿ ਬਾਅਦ ਚ ਸੰਗਤਾਂ ਬਹੁਤ ਹੋ ਜਾਂਦੀਆਂ ਵਾ, ਦਰਸ਼ਨ ਦੀਦਾਰੇ ਨਹੀਂ ਹੁੰਦੇ। ਬੱਚਿਆਂ ਨੇ ਚੂਲਾ ਵਗੈਰਾ ਲਿਆ ਤੇ ਇਸ਼ਨਾਨ ਕੀਤਾ। ਦਰਸ਼ਨ ਕਰੋ ਠੰਡਾ ਬੁਰਜ। ਸੰਗਤਾਂ ਅੱਜ ਵੀ ਬਹੁਤ ਆ। ਆਪਾਂ ਕੀ 4-5 ਦਿਨ ਪਹਿਲੋਂ ਆ ਗਏ ਆ, ਫਿਰ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ 10 ਮਿੰਟ ਵਾਹਿਗੁਰੂ ਦਾ ਨਾਮ ਜਾਪ ਕੀਤਾ ਤੇ ਸੰਗਤਾਂ ਨੇ ਦਰਸ਼ਨ ਕੀਤੇ ਠੰਡੇ ਬੁਰਜ ਦੇ। ਬੱਚੇ ਛੋਟੇ ਛੋਟੇ ਲੈ ਕੇ ਸੰਗਤਾਂ ਬਹੁਤ ਪਹੁੰਚੀਆਂ ਹੋਈਆਂ। ਠੰਡਾ ਬੁਰਜ ਦਰਸ਼ਨ ਕਰੋ ਜੀ। ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਕਿਰਪਾਨ ਭੇਟ ਕਰਵਾ ਕੇ ਆਪਾਂ ਲੱਗ ਗਏ ਆਂ ਸੰਗਤ ਦੀ ਲਾਈਨ ਦੇ ਵਿੱਚ। ਬੱਚਿਆਂ ਵਾਸਤੇ ਬੜਾ ਔਖਾ ਸੀ ਤੇ ਬੱਚੇ ਨੂੰ ਆਪਾਂ ਮੋਢਿਆਂ ਤੇ ਚੁੱਕ ਲਿਆ। ਵਾਹਿਗੁਰੂ ਦੀ ਕਿਰਪਾ ਸਦਕਾ ਦਰਸ਼ਨ ਦੀਦਾਰੇ ਕੀਤੇ ਤੇ ਤੁਸੀਂ ਵੀ ਕਰੋ ਦਰਸ਼ਨ ਸੰਗਤਾਂ ਦੇ। ਵੇਖੋ ਸੰਗਤਾਂ ਕਿਵੇਂ ਹੁੰਮ ਹੁਮਾ ਕੇ ਦਰਸ਼ਨ ਕਰਨ ਵਾਸਤੇ ਦੂਰੋਂ ਨੇੜਿਓਂ ਪਹੁੰਚੀਆਂ। ਲਓ ਜੀ, ਇੱਧਰ ਆਣ ਕੇ ਵੇਖਿਆ ਤੇ ਨਿਹੰਗ ਸਿੰਘ ਗੱਤਕੇ ਦੇ ਜੌਹਰ ਦਿਖਾ ਰਹੇ ਸੀ।
ਦੁਕਾਨਾਂ ਤੇ ਤੁਹਾਨੂੰ ਦਿਖਾਉਣੇ ਆ ਕਿ ਸ਼ਸਤਰ ਬਹੁਤ ਤਰੀਕੇ ਦੇ ਵਧੀਆ ਵਧੀਆ ਸ਼ਸਤਰ ਮਿਲਦੇ ਆ, ਹਰ ਤਰੀਕੇ ਦੀਆਂ ਚੀਜ਼ਾਂ ਮਿਲਦੀਆਂ, ਜਵਾਕਾਂ ਵਾਸਤੇ ਖਿਡੌਣੇ, ਟਰੈਕਟਰ ਵਗੈਰਾ ਤੇ ਘਰ ਦਾ ਸਮਾਨ ਬਹੁਤ ਕੁਝ ਮਿਲਦਾ। ਦਰਸ਼ਨ ਕਰੋ, ਤੁਹਾਨੂੰ ਦਿਖਾਉਣੇ ਆ। ਆਪਾਂ ਵੀ ਕੋਈ ਨਾ ਕੋਈ ਯਾਦਗਾਰ ਵਾਸਤੇ ਸ਼ਸਤਰ ਲੈ ਕੇ ਜਾਣਾ ਜੀ। ਆਹ ਸ੍ਰੀ ਸਾਹਿਬ ਪਏ ਆ, ਆਪਾਂ ਕੋਈ ਸ੍ਰੀ ਸਾਹਿਬ ਲੈ ਲਈਏ। ਇੱਕ ਆਹ ਸ੍ਰੀ ਸਾਹਿਬ ਆਪਾਂ ਨੂੰ ਪਸੰਦ ਆਇਆ, ਇਹ ਆਪਾਂ ਲੈ ਲਿਆ ਤੇ ਥੋੜ੍ਹੀ ਜਿਹੀ ਇਹਦੀ ਸੇਵਾ ਹੋਣ ਵਾਲੀ ਆ ਤੇ ਵੀਰ ਨੂੰ ਕਿਹਾ ਸੇਵਾ ਕਰ ਦਿਓ ਤੇ ਵੀਰ ਨੇ ਬੜੀ ਤਰੀਕੇ ਨਾਲ ਵਧੀਆ ਸੇਵਾ ਕਰਤੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਲਾ ਵੀ ਦਿੱਤੀ ਆ। ਲਓ ਜੀ, ਆਪਾਂ ਪਹੁੰਚ ਗਏ ਆ ਸ੍ਰੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਭਾਈ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਤੇ ਜਗ੍ਹਾ ਖਰੀਦੀ ਤੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਵਾਸਤੇ ਜਗ੍ਹਾ ਲਈ, ਬਦਲੇ ਵਿੱਚ ਆਪਣੇ ਪਰਿਵਾਰ ਦੀ ਕੁਰਬਾਨੀ ਕੀਤੀ। ਛੋਟੇ ਬੱਚੇ ਨੂੰ ਤੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਜ਼ਾਲਮ ਸਰਕਾਰ ਨੇ। ਸਿੱਖ ਕੌਮ ਸਦਾ ਯਾਦ ਕਰਦੀ ਰਹੂਗੀ ਭਾਈ ਟੋਡਰਮਲ ਦੀ ਕੁਰਬਾਨੀ ਨੂੰ। ਸ੍ਰੀ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਸ ਵੀਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹੇ ਆਪਣਾ ਪਰਿਵਾਰ ਛੱਡ ਕੇ ਇਹ ਮੁੱਦੇ ਤੇ ਗੱਲਬਾਤ ਕੀਤੀ। ਲਓ ਜੀ, ਹੁਣ ਆਪਾਂ ਵਾਪਸੀ ਚਾਲੇ ਪਾਤੇ ਆ ਤੇ ਸੰਗਤਾਂ ਵੇਖੋ ਹੁੰਮ ਹੁਮਾ ਕੇ ਨਗਰ ਕੀਰਤਨ ਕੱਢ ਕੇ ਪਿੰਡੋ ਪਿੰਡੀ ਫਤਿਹਗੜ੍ਹ ਸਾਹਿਬ ਪਹੁੰਚ ਰਹੀਆਂ ਵਾ ਤੇ ਸੰਗਤਾਂ ਦਾ ਪਿਆਰ ਬਹੁਤ ਜ਼ਿਆਦਾ ਵੇਖਣ ਨੂੰ ਮਿਲਣ ਡਿਆ। ਪੰਜ ਪਿਆਰਿਆਂ ਦੇ ਕਰੋ ਦਰਸ਼ਨ, ਪਾਲਕੀ ਸਾਹਿਬ ਦੇ ਵੀ ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰੋ ਦਰਸ਼ਨ। ਕੋਈ ਨਾ, ਕੋਈ ਨਾ, ਚੁੱਕ ਕੇ ਰੱਖੋ ਕੰਮ ਨੂੰ।
ਬਣਾਈ ਜਾ ਵੀਡੀਓ। ਕੜ੍ਹੀ ਚੌਲ ਹੀ ਖਾਣ ਡਏ ਕੋਈ।
ਚਾਚੀ ਘੁੱਟ ਕੱਢੀ ਜਾਂਦੀ ਆ।
ਨਹੀਂ, ਮੈਂ ਵੀ ਬਣਾਈ ਜਾ ਤੂੰ ਵੀਡੀਓ, ਖਾ ਨਹੀਂ ਡਏ।
ਕੋਈ ਗੱਲ ਨਹੀਂ, ਵੀਡੀਓ ਵਾਲੇ ਕਹਿਣਗੇ ਵੀ ਫਿਰ ਕੀ ਆ।
ਆਹੋ।
ਨਹੀਂ।
ਨਿਆਣਿਆਂ ਨੇ ਵੀ ਖਾ ਲੈਣੀ ਸਾਰਿਆਂ ਨੇ।
ਖੀਰ ਆ। ਖੀਰ ਹੀ ਖਾ ਲਓ, ਕਿੰਨੇ ਖਾਣੀ? ਮੈਂ ਨਹੀਂ ਖਾਣੀ। ਲੈ ਲਓ।
ਲਓ ਜੀ, ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਆਪਾਂ ਪਿੰਡ ਵਾਪਸੀ ਆ ਗਏ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।